Stress ਦੇ ਉੱਤੇ ਇੱਕ ਮੈਂ ਵੀਡੀਓ ਬਣਾ ਰਿਹਾ ਹੈਗਾ। ਇਹਦੇ ਵਿੱਚ ਮੇਰੇ ਆਪਣੇ ਤਜਰਬੇ ਨੇ, ਜਾਂ ਫਿਰ ਮੈਂ ਕਿਸ ਤੋਂ ਕੁਛ ਸੁਣਿਆ ਹੈਗਾ, ਕੁਛ ਪੜ੍ਹਿਆ ਹੈਗਾ, ਕੁਛ ਅਨੁਭਵ ਕੀਤਾ ਹੈਗਾ। ਜਿਸ ਹੱਦ ਤੱਕ ਮੈਨੂੰ ਜੋ ਕੁਛ ਠੀਕ ਲੱਗਿਆ ਉਹ ਮੈਂ ਤੁਹਾਨੂੰ ਦੱਸ ਰਿਹਾ ਹੈਗਾ। ਅਗਰ ਸਟ੍ਰੈਸ ਹੁੰਦੀ ਹੈ ਤਾਂ ਉਹਨੂੰ ਦੂਰ ਕਿਵੇਂ ਕਰੀਏ, ਇਹਦੇ ਲਈ ਕੁਛ ਸਕ੍ਰਿਪਟ ਵਗੈਰਾ ਨਹੀਂ ਲਿਖੀ ਮੈਂ, ਸਿਰਫ ਮੇਰੇ ਆਪਣੇ ਤਜਰਬੇ ਨੇ ਕਿ ਮੈਂ ਕਿੱਦਾਂ ਮੈਂ ਸਟ੍ਰੈਸ ਨੂੰ ਘੱਟ ਕੀਤਾ। ਅਗਰ ਸਹੀ ਲੱਗੇ ਤਾਂ ਗੌਰ ਕਰਿਓ ਅਤੇ ਜੋ ਜਿੱਦਾਂ ਜਿਵੇਂ ਕਹਿਣਾ ਗਾ ਉੱਦਾਂ ਕਰਦੇ ਰਹਿਓ। ਹੋਪਫੁਲੀ ਇਹ ਤੁਹਾਡੇ 'ਤੇ ਵਰਕ ਕਰੇਗਾ। ਅਤੇ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਸਟ੍ਰੈਸ ਹੁੰਦਾ ਅਤੇ ਉਹਦਾ ਰੀਜ਼ਨ ਕੀ ਆ, ਪਹਿਲਾਂ ਕਾਰਨ ਲੱਭੋ ਵੀ ਉਹਦਾ ਕਾਰਨ ਕੀ ਆ। ਜੇ ਕਾਰਨ ਦਾ ਹੱਲ ਤੁਹਾਡੇ ਕੋਲ ਹੈਗਾ, ਤੁਸੀਂ ਹੱਲ ਕਰ ਸਕਦੇ ਹੋ, ਤਾਂ ਉਹਨੂੰ ਕਰ ਲਓ, ਉਹਦੇ 'ਤੇ ਐਕਸ਼ਨ ਲਓ। ਸਪੋਜ਼ਲੀ ਐਗਜ਼ਾਮਪਲ ਦੇ ਤੌਰ 'ਤੇ ਜਿਵੇਂ ਦੱਸਦਾ ਕਿ ਸਿੰਪਲੀ ਗੱਲ ਕਰਦਾ ਕਿ ਜਿਵੇਂ ਤੁਹਾਡਾ ਸਟ੍ਰੈਸ ਹੈਗਾ ਇਨਕਮ ਨੂੰ ਲੈ ਕੇ ਆ, ਅਤੇ ਉਹਦਾ ਹੱਲ ਇੱਕੋ ਹੋ ਸਕਦਾ ਹੈਗਾ ਕਿ ਪਹਿਲਾਂ ਇਨਕਮ ਜਨਰੇਟ ਕਰੋ। ਮੰਨਦਾ ਕਿ ਤੁਹਾਡੇ ਕਈ ਸੁਪਨੇ ਹੋਣਗੇ, ਕਈ ਪਾਸੇ ਜਾਣਾ ਹੋਊਗਾ, ਤੁਹਾਡੀਆਂ ਹੋਰ ਦਿਲਚਸਪੀ ਵੀ ਹੋਣਗੀਆਂ, ਤੁਸੀਂ ਚਾਹੁੰਦੇ ਹੋਵੋਗੇ ਕਿ ਜੇ ਇਸ ਕੰਮ ਕਾਰ 'ਚ ਪੈ ਗਏ ਤਾਂ ਸਾਡੇ ਤੋਂ ਉਹ ਨਹੀਂ ਹੋਣਾ ਜੋ ਅਸੀਂ ਕਰਨਾ। ਪਰ ਇਹ ਬਿਲਕੁਲ ਗਲਤ ਫਹਿਮ ਹੈ ਤੁਹਾਡੀ। ਜ਼ਿੰਦਗੀ 'ਚ ਹੋਰ ਬਹੁਤ ਵੱਡੇ ਫੇਜ਼ ਆਉਣਗੇ ਅਤੇ ਪਹਿਲਾਂ ਹੁਣ ਦੀ ਜ਼ਿੰਦਗੀ ਤੁਹਾਡੀ ਇੰਪੋਰਟੈਂਟ ਹੈ। ਜੋ ਹੁਣ ਦਾ ਪਲ ਤੁਸੀਂ ਜੀ ਰਹੇ ਹੋ, ਅਗਰ ਉਹਦੇ 'ਚ ਖੁਸ਼ ਹੋ ਤੁਸੀਂ ਤਾਂ ਆਉਣ ਵਾਲੀ ਜ਼ਿੰਦਗੀ 'ਚ ਵੀ ਖੁਸ਼ ਹੋਵੋਗੇ, ਅਤੇ ਅਗਰ ਤੁਸੀਂ ਹੁਣੇ ਸਟ੍ਰੈਸ ਚੱਕੀ ਫਿਰਦੇ ਹੋਗੇ ਤਾਂ ਤੁਹਾਡੀ ਬਾਅਦ ਦੀ ਕੋਈ ਗਰੰਟੀ ਨਹੀਂ ਹੈਗੀ। ਪਹਿਲੀ ਗੱਲ ਇਹ ਕਿ ਅਗਰ ਸਟ੍ਰੈਸ ਤੁਹਾਡਾ ਹੈਗਾ, ਉਹਦਾ ਹੱਲ ਲੱਭੋ। ਜਿਵੇਂ ਕਿ ਦੱਸਿਆ, ਜੇ ਉਹ ਇਨਕਮ ਦੇ ਕਰਕੇ ਕਿ ਤੁਹਾਡਾ ਇਨਕਮ ਦਾ ਕੋਈ ਸੋਰਸ ਨਹੀਂ ਹੈ, ਤੁਹਾਡੇ ਕੋਲ ਪੈਸਾ ਨਹੀਂ ਹੈ, ਤਾਂ ਲੱਗੋ ਕਿਤੇ ਪੈਸੇ ਦੀ ਕੰਮ ਕਾਰ ਤਾਂ ਲੱਗੋ, ਨਾਲ ਦੀ ਨਾਲ ਆਪਣੀ ਸਕਿੱਲ ਨੂੰ ਇੰਪਰੂਵ ਕਰਦੇ ਰਹੋ, ਆਪਣੀ ਸਕਿੱਲ ਹੋਰ ਬੈਟਰ ਬਣਾਉਂਦੇ ਜਾਓ ਅਤੇ ਨਾਲ ਦੀ ਨਾਲ ਕੰਮ ਕਾਰ ਵੇਖ ਲਓ ਕੁਛ। ਅਤੇ ਜਿੰਨਾ ਚਿਰ ਤੁਸੀਂ ਕੰਮ ਕਾਰ ਕਰ ਰਹੇ ਹੋਗੇ ਓਨਾ ਚਿਰ ਕਰਦੇ ਰਹੋ ਜਿੰਨਾ ਚਿਰ ਤੁਹਾਨੂੰ ਨਾ ਲੱਗੇ ਵੀ ਸਾਡੀ ਸਕਿੱਲ ਤੋਂ ਸਾਨੂੰ ਕੁਛ ਬਣ ਰਿਹਾ। ਇਹ ਲੰਮੀਆਂ ਪ੍ਰਵਿਰਤੀਆਂ ਹੁੰਦੀਆਂ ਨੇ, ਹੌਲੀ ਹੌਲੀ ਅਸਰ ਕਰਦੀਆਂ, ਸੋ ਤੁਹਾਨੂੰ ਹੌਲੀ ਹੌਲੀ ਪਤਾ ਲੱਗੇਗਾ। ਪਹਿਲਾਂ ਇਹੀ ਆ ਕਿ ਸੋਰਸ ਲੱਭੋ ਇਨਕਮ ਦਾ ਅਤੇ ਕੰਮ ਕਰੋ ਜੋ ਤੁਹਾਨੂੰ ਮਿਲਦਾ ਹੈਗਾ, ਠੀਕ ਹੈ। ਇਹ ਵੱਖ ਗੱਲ ਹੈ ਕਿ ਤੁਹਾਡੇ ਪਸੰਦ ਆਉਂਦਾ ਜਾਂ ਨਹੀਂ ਆਉਂਦਾ, ਇਹ ਤੁਹਾਡੀ ਰਾਏ ਹੈਗੀ। ਅਤੇ ਅਗਰ ਕੁਛ ਵਕਤ ਦੇ ਕੇ ਦੇਖੋ, ਜੋ ਵੀ ਪਸੰਦ ਨਹੀਂ ਆਉਂਦਾ, ਹੋ ਸਕਦਾ ਪਸੰਦ ਆ ਜੇ, ਅਤੇ ਨਹੀਂ ਆਉਂਦਾ ਇਹ ਵੀ ਰੀਜ਼ਨ ਆ ਕਿ ਮਹੀਨੇ ਬਾਅਦ ਚੇਂਜ ਕਰ ਦਿਉ, ਤੁਹਾਡਾ ਹੋਰ ਪਾਸੇ ਕੰਮ ਬਣ ਜੇ ਜਿਸ ਪਾਸੇ ਤੁਸੀਂ ਚਾਹੁੰਦੇ ਹੋਗੇ। ਸੋਚਣ ਨਾਲੋਂ ਵਧੀਆ ਕਿ ਕੁਛ ਕਰੋ। ਸੋ ਦੂਜੀ ਗੱਲ ਇਹ ਹੈ ਕਿ ਆਪਣਾ ਸਕਰੀਨ ਟਾਈਮ ਘਟਾਓ। ਤੁਸੀਂ ਫੋਨ ਵਾਰ-ਵਾਰ ਚਲਾ ਰਹੇ ਹੋਗੇ, ਬੰਦ ਕਰ ਰਹੇ ਹੋਗੇ, ਇਹਦਾ ਕੋਈ ਸੈਂਸ ਨਹੀਂ ਬਣਦਾ। ਬਹੁਤੀ ਰੀਜ਼ਨ ਵੀ ਇਹ ਹੁੰਦੇ ਨੇ ਕਿ ਸਾਡੇ ਤੋਂ ਅਸੀਂ ਜੋ ਕੁਛ ਕਰਨਾ ਉਹ ਬਣ ਨਹੀਂ ਰਿਹਾ ਅਤੇ ਆਪਣਾ ਧਿਆਨ ਕਿਸੇ ਹੋਰ ਪਾਸੇ ਲਾ ਲਈਏ, ਤਾਂ ਤੁਸੀਂ ਫੋਨ ਯੂਜ ਕਰਦੇ ਹੋਗੇ, ਪਰ ਇਹਦਾ ਤੁਹਾਡਾ ਧਿਆਨ ਡਾਇਵਰਟ ਨਹੀਂ ਹੁੰਦਾ, ਸਗੋਂ ਤੁਹਾਨੂੰ ਹੋਰ ਜ਼ਿਆਦਾ ਸਟ੍ਰੈਸ ਦੇ ਕੇ ਜਾਂਦਾ। ਸੋ ਗੌਰ ਕਰ ਲਓ ਕਿ ਇਹ ਮਾੜੀ ਆਦਤ ਆ, ਹੌਲੀ ਹੌਲੀ ਘਟਾਓਗੇ ਤਾਂ ਘੱਟ ਜਾਏਗੀ, ਜੇ ਵਧਾਉਣ 'ਤੇ ਲੱਗੇ ਰਹੋਗੇ ਤਾਂ ਵਧੇਗੀ ਅਤੇ ਔਖੀ ਛੁੱਟੇਗੀ ਤੁਹਾਡੀ। ਸੋ ਫੋਨ ਦਾ ਸਕਰੀਨ ਟਾਈਮ ਘਟਾਓ। ਵਾਰ ਵਾਰ ਫੋਨ ਨੂੰ ਔਨ ਕਰ ਲਿਆ, ਨੋਟੀਫਿਕੇਸ਼ਨ ਚੈੱਕ ਕਰ ਲਿਆ, ਸੋਸ਼ਲ ਸਾਈਟਾਂ ਚੈੱਕ ਕਰ ਲਈਆਂ, ਅਤੇ ਕੋਈ ਹੱਲ ਨਹੀਂ ਹੈਗਾ। ਇਹ ਲਾਜ਼ਮੀ ਹੈ ਕਿ ਤੁਹਾਡਾ ਸਟ੍ਰੈਸ ਦੇ ਵਿੱਚ ਤੁਹਾਡੀ ਹੈਲਪ ਹੀ ਕਰੇਗਾ। ਹਾਂ, ਅਗਰ ਤੁਸੀਂ ਸਕਿੱਲ ਸਿੱਖ ਰਹੇ ਹੋਗੇ, YouTube 'ਤੇ ਕੋਈ ਵੀਡੀਓ ਵਗੈਰਾ ਦੇਖ ਰਹੇ ਹੋ ਸਕਿੱਲ ਵਾਸਤੇ, ਤਾਂ ਤੁਸੀਂ ਟਰਾਈ ਕਰ ਸਕਦੇ ਹੋ। ਅਦਰਵਾਈਜ਼ ਅਗਰ ਐਂਟਰਟੇਨਮੈਂਟ ਵਿੱਚ ਚਲੋ ਦੇਖ ਸਕਦੇ ਹੋ, ਪਰ ਇੰਨੀ ਆਦਤ ਨਾ ਪਾਓ ਕਿ ਸਾਰਾ ਟਾਈਮ ਐਂਟਰਟੇਨਮੈਂਟ 'ਤੇ ਹੀ ਬਿਜ਼ੀ ਰਹੋ। ਅਤੇ ਤੀਜੀ ਗੱਲ ਇਹ, ਆਪਣੇ ਆਪ ਨੂੰ ਇੰਪਰੂਵ ਕਰੋ। ਜੋ ਕੁਝ ਤੁਸੀਂ ਸਿੱਖਣਾ ਸਿੱਖੋ, ਜਿਹਦੇ ਤੁਹਾਡਾ ਇੰਟਰਸਟ ਹੈ ਸਿੱਖੋ। ਕਿਸੇ ਦੇਸ਼ 'ਚ ਓਲਡ ਏਜ ਦੇ ਬੰਦਿਆਂ 'ਤੇ ਇੱਕ ਐਕਸਪੈਰੀਮੈਂਟ ਕੀਤਾ ਗਿਆ, ਜਿਹਨਾਂ ਤੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿਸ ਗੱਲ ਦਾ ਅਫਸੋਸ ਹੈਗਾ, ਤੁਹਾਡੇ ਮਨ 'ਚ ਕਿਹੜੀ ਗੱਲ ਅਧੂਰੀ ਰਹਿ ਗਈ ਆ ਜੋ ਤੁਸੀਂ ਪੂਰੀ ਕਰਨੀ ਆ। ਅਤੇ ਉਹਨਾਂ ਦਾ ਜਵਾਬ ਸੀ ਕਿ ਸਾਨੂੰ ਇਸ ਗੱਲ ਦਾ ਰੋਸਾ ਹਮੇਸ਼ਾ ਰਹਿਣਾ ਕਿ ਜੋ ਸਾਡਾ ਦਿਲ ਕਰਦਾ ਸੀ ਅਸੀਂ ਉਹ ਨਹੀਂ ਕਰ ਸਕੇ, ਅਤੇ ਉਹਦਾ ਅਫਸੋਸ ਸਾਨੂੰ ਅੱਜ ਵੀ ਆ। ਸੋ ਇਹੀ ਗੱਲ ਆ ਕਿ ਆਪਣੇ ਆਪ ਨੂੰ ਇੰਪਰੂਵ ਕਰੋ, ਜੋ ਦਿਲ ਕਰਦਾ ਉਹ ਸਕਿੱਲ 'ਤੇ ਕੰਮ ਕਰੋ, ਹੌਲੀ ਹੌਲੀ ਸਕਿੱਲ ਨੂੰ ਨਿਖਾਰੋ। ਇਹ ਨਾ ਸੋਚੋ ਕਿ ਉਹਦਾ ਰਿਜ਼ਲਟ ਸਾਨੂੰ ਮਿਲੇ, ਤੁਸੀਂ ਸਿਰਫ ਆਪਣੇ ਧਿਆਨ ਦਿਓ, ਰਿਜ਼ਲਟ ਤੁਹਾਨੂੰ ਮਿਲਣਾ ਗਾ, ਫਲ ਤੁਹਾਨੂੰ ਮਿਲਣਾ। ਜਿਵੇਂ ਕਹਿੰਦੇ ਕਿ ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ। ਤੁਸੀਂ ਆਪਣਾ ਐਕਸ਼ਨ ਕਰੋ, ਤੁਹਾਨੂੰ ਫਲ ਤੁਹਾਡਾ ਮਿਲੇਗਾ। ਹੁਣ ਨਾ ਸਹੀ, ਕਦੇ ਤਾਂ ਕਦੇ ਮਿਲਣਾ ਹੀ ਆ। ਸੋ ਲੱਗੇ ਰਹੋ। ਨਾਲ ਦੇ ਨਾਲ ਬੈਕਗਰਾਊਂਡ 'ਤੇ ਕੋਈ ਆਪਣਾ ਫਾਈਨੈਂਸ਼ੀਅਲ ਸਟਰਕਚਰ ਵਧੀਆ ਬਣਾ ਕੇ ਰੱਖੋ, ਇਨਕਮ ਵਗੈਰਾ ਵਧੀਆ ਜਨਰੇਟ ਹੁੰਦੀ ਰਹੇ ਜਿੱਥੋਂ। ਇੱਕ ਆਖਰੀ ਮੇਨ ਜ਼ਰੂਰੀ ਗੱਲ ਕਿ ਆਪਣੀ ਹੈਲਥ ਕਨੀ ਧਿਆਨ ਦਿਓ, ਵਰਕਆਊਟ ਕਰੋ, ਜਿੰਮ ਜਾਓ ਜਾਂ ਜੋ ਜਿੱਦਾਂ ਤੁਸੀਂ ਕਰ ਸਕਦੇ ਹੋ ਉੱਦਾਂ ਕਰੋ। ਸਵੇਰੇ ਟਾਈਮ ਨਾਲ ਉੱਠੋ, ਸ਼ਾਮੀ ਟਾਈਮ ਨਾਲ ਪਾਓ। ਵਰਕਆਊਟ ਇੱਕ ਲਾਜ਼ਮੀ ਪਹਿਲੂ ਹੈਗਾ ਜੋ ਤੁਹਾਡੀ ਸਟ੍ਰੈਸ ਨੂੰ ਘੱਟ ਕਰੇਗਾ। ਪੂਰੀ ਵੀਡੀਓ ਦਾ ਵਿਸਤਾਰ ਇਹ ਕਿ ਸਕਿੱਲ 'ਤੇ ਕੰਮ ਕਰੋ, ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ, ਕਿਤਾਬਾਂ ਪੜ੍ਹੋ, ਵਰਕਆਊਟ ਕਰੋ, ਆਪਣੀ ਹੈਲਥ ਵੱਲ ਧਿਆਨ ਦਿਓ ਅਤੇ ਫੋਨ ਦਾ ਇਸਤੇਮਾਲ ਘੱਟ ਕਰੋ, ਸਿਰਫ ਲੋੜ ਦੇ ਪਰਪਸ ਵਾਸਤੇ ਇਸਤੇਮਾਲ ਕਰੋ। ਬਾਕੀ ਹੋਰ ਲੈ ਕੇ ਆਉਂਦੇ ਰਹਾਂਗੇ ਨਵੇਂ ਤਾਜ਼ੇ ਵੀਡੀਓ। ਅਤੇ ਜੋ ਵੀ ਮੈਂ ਇਹ ਕੁਛ ਸ਼ੇਅਰ ਕੀਤਾ ਗਾ, ਉਹ ਸਿਰਫ ਮੇਰੇ ਆਪਣੇ ਤਜਰਬੇ ਹੀ ਨਹੀਂ, ਬਾਕੀ ਮੈਂ ਕਿਤੋਂ ਪੜ੍ਹਿਆ ਵੀ ਆ, ਕਿਤੋਂ ਸੁਣਿਆ ਵੀ ਆ, ਉਹ ਵੀ ਤੁਹਾਡੇ ਨਾਲ ਸਾਂਝ ਕੀਤੀ ਹੈ ਮੈਂ। ਅਤੇ ਇਹ ਕੋਈ ਸਕ੍ਰਿਪਟ ਨਹੀਂ ਲਿਖੀ ਗਈ, ਸਿੱਧਾ ਮੈਂ ਬੋਲ ਹੀ ਰਿਹਾ ਗਾ ਜੋ ਕੁਛ ਮੇਰੇ ਮਾਇੰਡ 'ਚ ਹੈਗਾ ਸੀ ਜਾਂ ਜੋ ਬਹੁਤਾ ਕੁਛ ਬਾਕੀ ਵੀ ਹੈ ਹਜੇ, ਉਹ ਫਿਰ ਅੱਗੇ ਲੈ ਕੇ ਆਉਂਦੇ ਰਹਾਂਗੇ। ਬਾਕੀ ਖੁਸ਼ ਰਹੋ, ਪਰਮਾਤਮਾ ਤਰੱਕੀਆਂ ਬਖਸ਼ਦਾ ਰਹੇ। ਵਧੀਆ ਲੱਗੇ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰ ਦਿਓ। ਅਗਰ ਕਿਸੇ ਹੋਰ ਟੋਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਆ ਤਾਂ ਆਪਾਂ ਉਹ ਵੀ ਬਣਾ ਦੇਣੀ ਆ, ਕਮੈਂਟ ਕਰ ਦੇਣਾ। ਬਾਕੀ ਹੱਸਦੇ ਵਸਦੇ ਰਹੋ।